ਓਅੰਕਾਰ ਨਿਰੰਕਾਰ ਰਾਜਾ ਸਾਹਿਬ ਜੀ। ਸਮੂਹ ਸੰਗਤਾਂ ਨੂੰ Jai Raja Sahib Ji, Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਤੀਜੇ ਪਾਠ ਦੇ ਵਿੱਚ ਆਪਾਂ ਜੁੜੀਏ ਕਿ ਰਾਜਾ ਸਾਹਿਬ ਮਹਾਰਾਜ ਜੀ ਸਾਨੂੰ ਕੀ ਸਮਝਾ ਰਹੇ ਹਨ। ਸਵਈਆ। ਜਮ ਨੇਮ ਤੇ ਆਸਣ ਓ ਪ੍ਰਤਿਹਾਰ ਤੇ, ਸਮਦਨ ਧਿਆਨ ਓ ਜੋਗ ਕਮਾਇਓ। ਇਹ ਅੱਠ ਅੰਗ ਹੀ ਜੋਗ ਕੇ ਸਾਧਕ, ਸਾਧ ਜੋਗੇਸ਼ਰ ਨਾਮ ਕਹਾਇਓ। ਸੁਰਤ ਓ ਨਿਰਤ ਕੀ ਖੇਡ ਰਚਾ, ਕਰ ਬੇਨ ਅਨਾਹਦ ਕਿੰਗ ਬਜਾਇਓ। ਦਾਸ ਭਗਵਾਨ ਇਉ ਸੁਣ ਕੇ ਮਹਿਲ, ਗੈਬ ਕਾ ਚਾਨਣ ਅਜਬ ਹੀ ਪਾਇਓ। ਹਜ਼ੂਰ ਨਾਮ ਕੁਲ ਰਾਜਾ ਸਾਹਿਬ ਮਹਾਰਾਜ ਆਪਣੇ ਇਸ ਸਵਈਏ ਦੇ ਵਿੱਚ ਸਾਨੂੰ ਸਮਝਾ ਰਹੇ ਹਨ, ਮਨ ਅਤੇ ਇੰਦਰੀਆਂ ਨੂੰ ਹੇ ਭਾਈ ਆਪਣੇ ਕਾਬੂ ਵਿੱਚ ਰੱਖ ਕੇ ਦਸਮ ਦਵਾਰ ਦੇ ਦਸਵੇਂ ਦਵਾਰ ਵਿੱਚ ਧਿਆਨ ਲਾ। ਇਹੀ ਸੱਚਾ ਯੋਗ ਹੈ। ਇਹ ਅੱਠ ਅੰਗ ਹੀ ਯੋਗ ਦੀ ਸਾਧਨਾ ਹਨ। ਜੋਗੀ ਲੋਕ ਇਸੇ ਦੀ ਕਮਾਈ ਕਰਕੇ ਉੱਚੀ ਉੱਚੀਆਂ ਪਦਵੀਆਂ ਪਾਉਂਦੇ ਹਨ। ਆਪਣੀ ਸੁਰਤ ਨੂੰ ਦਸਵੇਂ ਦਵਾਰ ਵਿੱਚ ਜੋੜ ਕੇ ਐਸੀ ਖੇਡ ਰਚਾਓ ਕਿ ਤੁਹਾਨੂੰ ਆਪਣੀ ਅੰਤਰ ਆਤਮਾ ਦਾ ਚਾਨਣ ਹੋ ਜਾਵੇ। ਰਾਜਾ ਸਾਹਿਬ ਜੀ ਇਸ ਤਰ੍ਹਾਂ ਤੁਹਾਨੂੰ ਸੁੰਨ ਦੇ ਮਹਿਲਾਂ ਵਿੱਚ ਦਾਖਲ ਕਰਕੇ ਅਣਦਿਸਦੇ ਭਾਵ ਗੈਬ ਦੀ ਅਜੀਬ ਰੋਸ਼ਨੀ ਦੇ ਦਰਸ਼ਨ ਕਰਾਉਂਦੇ ਹਨ। ਸਵਈਆ। ਦੂਧ ਬਿਖੇ ਜੈਸੇ ਕ੍ਰਿਤ ਰਿਹਾ, ਰਚ ਬੀਚ ਅਨਾਤਮ ਆਤਮ ਤੈਸੇ। ਬਾਝ ਬਲੂਬਨ ਹੈ ਰਹਿ ਜਾਵਤ, ਹੋਤ ਸਰੂਪ ਨ ਸਾਬਤ ਐਸੇ। ਗਿਆਨ ਮਧਾਨ ਫਿਰੇ ਅਤ ਸੁੰਦਰ, ਨੇਤਨ ਨਾਮ ਕਰੇ ਜਬ ਪੈਸੇ। ਦਾਸ ਭਗਵਾਨ ਜੇ ਬ੍ਰਹਮ ਮਥੇ, ਨਹੀਂ ਹੋਏ ਅਖੰਡ ਆਨੰਦ ਤਾਂ ਕੈਸੇ। ਜਿਸ ਪ੍ਰਕਾਰ ਦੁੱਧ ਵਿੱਚ ਘੀ ਮਿਲਿਆ ਹੁੰਦਾ ਹੈ, ਇਸੇ ਤਰ੍ਹਾਂ ਜਗਤ ਵਿੱਚ ਬ੍ਰਹਮਾ ਸਮਾਇਆ ਹੋਇਆ ਹੈ, ਉਹ ਅਕਾਲ ਪੁਰਖ ਸਮਾਇਆ ਹੋਇਆ ਹੈ। ਸੁਰਤੀ ਤੋਂ ਬਿਨਾਂ, ਜੁਗਤੀ ਨਾਲ ਅਭਿਆਸ ਕੀਤੇ ਬਿਨਾਂ ਸਰੂਪ ਦਾ ਗਿਆਨ ਕਿਸ ਤਰ੍ਹਾਂ ਹੋਵੇ? ਰਾਜਾ ਸਾਹਿਬ ਜੀ ਫਰਮਾਨ ਕਰਦੇ ਹਨ ਕਿ ਨਾਮ ਸਿਮਰਨ ਦਾ ਪੁੰਨਾ ਪੁੰਨਾ ਅਭਿਆਸ ਰੂਪੀ ਰੱਸੀ ਦੁਆਰਾ ਗਿਆਨ ਦੀ ਮਧਾਣੀ ਨਾਲ ਰਿੜਕ ਕੇ ਬਿਨਾਂ ਕਦੇ ਨਾਸ਼ ਹੋਣ ਵਾਲਾ ਆਨੰਦ ਕਦੇ ਵੀ ਪ੍ਰਾਪਤ ਨਹੀਂ ਹੋ ਸਕਦਾ। ਇਸ ਲਈ ਰੱਬੀ ਭੈ ਅੰਦਰ ਰਹਿ ਕੇ ਗੁਰੂ ਸ਼ਬਦ ਦੀ ਕਮਾਈ ਦੁਆਰਾ ਹੀ ਆਤਮਿਕ ਆਨੰਦਤਾ ਦੀ ਮੰਜ਼ਿਲ 'ਤੇ ਪੁੱਜਿਆ ਜਾ ਸਕਦਾ ਹੈ।
ਇਸ ਆਸ਼ੇ ਨੂੰ ਕਬੀਰ ਜੀ ਮਹਾਰਾਜ ਆਪਣੀ ਬਾਣੀ ਵਿੱਚ ਬੜੇ ਸੋਹਣੇ ਢੰਗ ਨਾਲ ਬਿਆਨ ਕਰਦੇ ਹਨ ਕਿ ਵੱਡਿਆਂ ਵੱਡਿਆਂ ਨੂੰ ਹਰੀ ਦੇ ਮਿਲਣ ਦਾ ਭੇਦ ਨਹੀਂ ਲੱਭਦਾ, ਕਿਉਂਕਿ ਉਹ ਪਾਠ ਆਦਿ ਉੱਤੋਂ ਉੱਤੋਂ ਦੇ ਯਤਨਾਂ ਵਿੱਚ ਲੱਗੇ ਰਹਿੰਦੇ ਹਨ ਤੇ ਮਿਹਰ ਦੀ ਨਜ਼ਰ ਢੂੰਡ ਢੂੰਡ ਕੇ ਮਨ ਵਿੱਚ ਸ਼ਬਦ ਦੀ ਵਿਚਾਰ ਦੁਆਰਾ ਨਾਮ ਨਹੀਂ ਜਪਦੇ। ਹਰ ਕਾ ਬਿਲੋਵਣਾ ਬਿਲੋਵੋ ਮੇਰੇ ਭਾਈ, ਸਹਿਜ ਬਿਲੋਵੋ ਜੈਸੇ ਤਤ ਨਾ ਜਾਈ। ਸਵਈਆ। ਸੋ ਪਰਮਾਤਮ ਹੈ ਸਹੀ ਆਤਮ, ਬਿਨਸਤ ਨਾਹਿਨ ਹੈ ਅਬਿਨਾਸੀ। ਆਦ੍ਰਿਸ਼ ਅਨਾਸ ਕਾ ਧਿਆਨ ਧਰੋ, ਮਨ ਦ੍ਰਿਸ਼ ਪਦਾਰਥ ਹੈ ਸਭ ਨਾਸੀ। ਅਸ਼ਟ ਦਸਾ ਖਟ ਚਾਰ ਪੁਕਾਰਤ, ਨਾਮ ਓ ਰੂਪ ਹੈ ਕਾਲ ਗਰਾਸੀ। ਦਾਸ ਭਗਵਾਨ ਅਨਾਤਮ ਕੋ ਤਜ, ਆਤਮ ਲੀਨ ਸਦਾ ਸੁਖ ਰਾਸੀ।
ਹਜ਼ੂਰ ਪਾਤਸ਼ਾਹ ਸਾਨੂੰ ਸਮਝਾ ਰਹੇ ਹਨ, ਇਹ ਪਰਮਾਤਮਾ ਹੀ ਹੈ ਜੋ ਨਹੀਂ ਜਾਂਦਾ ਤੇ ਨਾ ਹੀ ਨਾਸ਼ ਹੁੰਦਾ ਹੈ। ਪਰਮਾਤਮਾ ਕਦੇ ਵੀ ਨਾਸ਼ ਨਹੀਂ ਹੁੰਦਾ ਤੇ ਨਾ ਹੀ ਉਸ ਨੂੰ ਕੋਈ ਨਾਸ਼ ਕਰ ਸਕਦਾ ਹੈ। ਇਸ ਕਰਕੇ ਨਾ ਦਿਸਣ ਵਾਲੇ ਤੇ ਨਾ ਨਾਸ਼ ਹੋਣ ਵਾਲੇ ਵਾਹਿਗੁਰੂ ਦਾ ਮਨ ਵਿੱਚ ਧਿਆਨ ਧਰ, ਕਿਉਂਕਿ ਦਿਸਣ ਵਾਲੇ ਪਦਾਰਥ ਸਭ ਨਾਸ਼ਵਾਨ ਹੁੰਦੇ ਹਨ। ਜੋ ਵੀ ਇਹ ਦੁਨਿਆਵੀ ਪਦਾਰਥ ਗੁਰੂ ਪਿਆਰਿਓ ਆਪਾਂ ਦੇਖਦੇ ਹਨ, ਇਹ ਸਭ ਨਾਸ਼ਵਾਨ ਹਨ। 18 ਪੁਰਾਨਾਂ, ਛੇ ਸ਼ਾਸਤਰ ਤੇ ਚਾਰ ਵੇਦ ਪੁਕਾਰ ਕੇ ਕਹਿੰਦੇ ਹਨ ਕਿ ਨਾਮ ਰੂਪ ਸੰਸਾਰ ਨੂੰ ਕਾਲ ਗ੍ਰਸ ਲਏਗਾ। ਨਾਮ ਰੂਪ ਸੰਸਾਰ ਨੂੰ ਕਾਲ ਗ੍ਰਸ ਲਏਗਾ। ਰਾਜਾ ਸਾਹਿਬ ਜੀ ਬਿਆਨ ਕਰਦੇ ਹਨ ਕਿ ਨਾਮ ਰੂਪ ਸੰਸਾਰ ਨੂੰ ਛੱਡ ਕੇ ਅਨਾਤਮ ਰੂਪ ਆਤਮਾ ਦਾ ਚਿੰਤਨ ਕਰ, ਜੋ ਸੁੱਖਾਂ ਦੀ ਰਾਸ ਹੈ। ਇੱਥੇ ਸਾਨੂੰ ਸਮਝਣ ਦੀ ਲੋੜ ਹੈ ਕਿ ਹਜ਼ੂਰ ਪਾਤਸ਼ਾਹ ਸਾਨੂੰ ਕੀ ਸਮਝਾ ਰਹੇ ਹਨ ਕਿ ਨਾਮ ਰੂਪ ਸੰਸਾਰ ਨੂੰ ਕਾਲ ਗ੍ਰਸ ਲਏਗਾ, ਕਿ ਜੋ ਇਨਸਾਨ ਇਸ ਦੁਨਿਆਵੀ ਜੀਵਨ ਦੇ ਵਿੱਚ ਇੰਨੇ ਕੁ ਉਲਝ ਚੁੱਕੇ ਹਨ, ਉਹਨਾਂ ਦੇ ਹਰ ਵੇਲੇ ਕਾਲ ਆਲੇ ਦੁਆਲੇ ਉਹਨਾਂ ਦੇ ਫਿਰਦਾ ਰਹਿੰਦਾ ਹੈ ਤੇ ਕਾਲ ਉਹਨਾਂ ਨੂੰ ਆਪਣੇ ਆਪ ਦੇ ਵਿੱਚ ਗ੍ਰਸ ਲਵੇਗਾ। ਸਵਈਆ। ਹੈ ਘਟ ਅੰਤਰ ਸਰਬ ਨਿਰੰਤਰ, ਹੋਏ ਇਕੱਤਰ ਬਾਤ ਬੰਚਾਰੀ। ਸਤਿਗੁਰ ਬਾਝ ਨਹੀਂ ਹੱਥ ਆਵਤ, ਮਿਲ ਕਰ ਉਹ ਉਨਹਨ ਕਾਜ ਸੰਵਾਰੀ। ਸ਼ਬਦ ਕੀ ਕੁੰਜੀ ਕੋ ਲੈ ਕਰ, ਬਾਲਕ ਤੂੰ ਗੜਕਾਇਆ ਕੇ ਕੁਲਫ ਉਤਾਰੀ। ਦਾਸ ਭਗਵਾਨ ਖੂਲੇ ਖਟ ਚੱਕਰ, ਜਾਂ ਗਗਨੰਤਰ ਸੁਰਤ ਸਿੰਧਾਰੀ।
ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਜੀ ਫਰਮਾਨ ਕਰਦੇ ਹਨ ਕਿ ਮਨ ਦੀ ਇਕਾਗਰਤਾ ਹਾਸਲ ਕਰਨ ਉਪਰੰਤ ਇਕੱਤਰ ਹੋ ਕੇ ਵਿਚਾਰਨ ਤੋਂ ਇਹ ਪਤਾ ਲੱਗਾ ਹੈ ਕਿ ਜੋ ਸਾਰੇ ਪਾਸੇ ਪਰਿਪੂਰਨ ਹੋ ਰਿਹਾ ਹੈ, ਉਹ ਤਾਂ ਸਾਰਿਆਂ ਦੇ ਹਿਰਦੇ ਵਿੱਚ ਸਮਾ ਰਿਹਾ ਹੈ। ਭਾਵ ਆਪਣੇ ਹੀ ਅੰਦਰ ਉਸ ਦੀ ਖੋਜ ਕਰੋ, ਪਰ ਕੁੰਜੀ ਸਤਿਗੁਰ ਦੇ ਹੱਥ ਹੈ। ਪੂਰੇ ਗੁਰੂ ਨੂੰ ਹੀ ਮਿਲ ਕੇ ਮਿਲਾਪ ਰੂਪ ਕਾਰਜ ਸਿੱਧ ਹੋ ਸਕਦਾ ਹੈ। ਹੇ ਅਗਿਆਨੀ ਜੀਵਾ ਰੂਪੀ ਬਾਲਕ, ਸਤਿਗੁਰ ਪਾਸੋਂ ਸ਼ਬਦ ਰੂਪੀ ਕੁੰਜੀ ਪ੍ਰਾਪਤ ਕਰਕੇ ਕਾਇਆ ਰੂਪੀ ਕਿਲੇ ਦਾ ਜੰਦਰਾ ਖੋਲ੍ਹ। ਰਾਜਾ ਸਾਹਿਬ ਜੀ ਫਰਮਾਨ ਕਰਦੇ ਹਨ ਤਾਂ ਕਿ ਚੱਕਰ ਛੇਦਨ ਭਾਵ ਦਸਮ ਦਵਾਰ ਖੁੱਲ੍ਹਦਾ ਹੈ। ਜੋ ਉਸ ਪਰਮਾਤਮਾ ਦਾ ਨਾਮ ਜਪਦੇ ਹਨ, ਉਸ ਪਰਮਾਤਮਾ ਦੇ ਨਾਮ ਸਿਮਰਨ ਦੀ ਕਮਾਈ ਕਰਦੇ ਹਨ, ਉਹਨਾਂ ਦਾ ਜਿਹੜਾ ਫਿਰ ਦਸਮ ਦਵਾਰ ਹੈ, ਉਹ ਵੀ ਖੁੱਲ੍ਹ ਜਾਂਦਾ ਹੈ। ਸਵਈਆ। ਜਾਗਰਤ ਸੁਪਨ ਸਕੋਪਤ ਸੇ ਉਠ, ਤੁਰੀਆ ਕੇ ਬੀਚ ਮੈਂ ਜਾਏ ਸਮਾਇਓ। ਨੌ ਦਰਵਾਜੇ ਕੋ ਰੋਕ ਕੇ ਸਾਧਕ, ਦਸਵੇਂ ਹੋ ਕਾਮਲ ਕਦਮ ਟਿਕਾਇਓ। ਛੋਡ ਕੇ ਸੰਗ ਸਮੋਹਣ ਕਾ ਫਿਰ, ਹੋਏ ਨਿਹੰਗ ਨ ਅੰਗ ਹਟਾਇਓ। ਦਾਸ ਭਗਵਾਨ ਨਿਦਾਨ ਸਹੀ ਅਬ, ਗੈਬਲ ਗੈਬ ਹੋ ਗੈਬ ਕੋ ਪਾਇਓ।
ਹਜ਼ੂਰ ਪਾਤਸ਼ਾਹ ਸਾਨੂੰ ਸਮਝਾ ਰਹੇ ਹਨ, ਜਾਗਤ, ਸੁਪਨ, ਸੁਖੋਪਤੀ ਤਿੰਨਾਂ ਅਵਸਥਾ ਤੋਂ ਲੰਘ ਕੇ ਗਿਆਨ ਅਵਸਥਾ ਵਿੱਚ ਸਮਾਵੇ। ਨੌ ਦਰਵਾਜ਼ੇ ਰੋਕ ਕੇ ਭਾਵ ਸਭ ਇੰਦਰੀਆਂ ਨੂੰ ਆਪਣੇ ਕਾਬੂ ਕਰਕੇ ਦਸਵੇਂ ਦਵਾਰ ਵਿੱਚ ਸੁਰਤੀ ਨੂੰ ਟਿਕਾਓ। ਜਿਹੜੇ ਨੌ ਦਰਵਾਜ਼ੇ ਹਨ ਗੁਰੂ ਪਿਆਰਿਓ, ਜੇਕਰ ਕੋਈ ਵੀ ਇਨਸਾਨ ਉਹਨਾਂ ਨੂੰ ਆਪਣੇ ਕਾਬੂ ਵਿੱਚ ਕਰਕੇ, ਆਪਣੀ ਇੰਦਰੀਆਂ ਨੂੰ ਕਾਬੂ ਕਰਕੇ, ਨੌ ਇੰਦਰੀਆਂ ਨੂੰ ਕਾਬੂ ਕਰਕੇ, ਫਿਰ ਉਹ ਦਸਵੇਂ ਦਵਾਰ ਦੀ ਸੁਰਤ ਵਿੱਚ ਉਸਦਾ ਟਿਕਾਓ ਹੋ ਜਾਂਦਾ ਹੈ ਅਤੇ ਫਿਰ ਉਹ ਮਨੁੱਖ ਦਸਵੇਂ ਦਵਾਰ ਦੇ ਵਿੱਚ, ਦਸਮ ਦਵਾਰ ਦੇ ਵਿੱਚ ਪੁੱਜ ਜਾਂਦਾ ਹੈ। ਸਾਰੇ ਪਾਸਿਆਂ ਤੋਂ ਬਿਰਤੀ ਸੰਕੋਚ ਕੇ, ਕਾਮ, ਕ੍ਰੋਧ ਆਦਿ ਦਾ ਸੰਗ ਛੱਡ ਕੇ ਨਿਰਭੈ ਹੋ ਕੇ ਅੱਗੇ ਵਧੋ। ਰਾਜਾ ਸਾਹਿਬ ਜੀ ਬਿਆਨ ਕਰਦੇ ਹਨ ਕਿ ਗੁਪਤ ਤੋਂ ਗੁਪਤ ਮਨ ਇੰਦਰੀਆਂ ਤੋਂ ਪਰੇ ਭਾਵ ਵਾਹਿਗੁਰੂ ਨੂੰ ਪਾਵੋਗੇ, ਜੋ ਤੁਸੀਂ ਕਦੇ ਵੀ ਆਪਣੇ ਮਨ ਵਿੱਚ ਨਹੀਂ ਸੋਚਿਆ ਹੋਵੇਗਾ। ਜਦੋਂ ਤੁਸੀਂ ਉਸ ਪਰਮਾਤਮਾ ਦਾ ਨਾਮ ਜਪਣਾ ਸ਼ੁਰੂ ਕਰ ਦੇਵੋਗੇ, ਫਿਰ ਤੁਸੀਂ ਉਸ ਵਾਹਿਗੁਰੂ ਨੂੰ, ਉਸ ਦੇ ਨੇੜੇ ਇੰਨੇ ਕੁ ਚਲੇ ਜਾਵੋਗੇ, ਫਿਰ ਤੁਹਾਨੂੰ ਇਹ ਜਿਹੜਾ ਗਿਆਨ ਰੂਪੀ, ਇਹ ਜਿਹੜਾ ਬ੍ਰਹਿਮੰਡ ਦਾ ਗਿਆਨ ਹੈ, ਉਹ ਵੀ ਤੁਹਾਨੂੰ ਪ੍ਰਾਪਤ ਹੋ ਜਾਵੇਗਾ। ਸਵਈਆ। ਫੂਲ ਕੀ ਗੰਧ ਸਮਾਨ ਸਰੀਰ ਮੈਂ, ਨੂਰ ਵਿਆਪ ਰਿਹਾ ਸਭ ਅੰਦਰ।
ਘਟ ਪਟ ਓਟਟ ਤੀਰਥ ਜਲ ਥਲ ਹੈ, ਇਕ ਆਤਮ ਜੰਗਲ ਮੰਦਰ। ਸਾਖਾ ਛੋਡ ਕੇ ਸਾਖੀ ਕੀ ਸਾਰ ਲਹੋ, ਇਉ ਗੋਸਾ ਗਹੋ ਮੂੜ ਕਾਇਆ ਕੀ ਕੰਦਰ। ਸੂਖਮ ਸਾਰ ਸਰੂਪ ਲਹੇਂ ਜਬ, ਦਾਸ ਭਗਵਾਨ ਹੋ ਬੁੱਧ ਬੇਗੰਬਰ।
ਹਜ਼ੂਰ ਪਾਤਸ਼ਾਹ ਸਾਨੂੰ ਸਮਝਾ ਰਹੇ ਹਨ, ਤੀਰਥਾਂ ਦੇ ਘਾਟ, ਹਿਰਦੇ ਤੀਰਥਾਂ ਦੇ ਕਿਨਾਰੇ, ਜਲ ਮੈਦਾਨ ਤੇ ਜੰਗਲਾਂ ਅੰਦਰ ਸਰੀਰਕ ਆਤਮਾ ਹੈ। ਕਾਇਆ ਰੂਪੀ ਗੁਫਾ ਅੰਦਰ ਬੈਠ ਕੇ ਪਸਾਰੇ ਤੋਂ ਬਿਰਤੀ ਸੰਕੋਚ ਕੇ ਪਸਾਰਾ ਕਰਨ ਵਾਲੀ ਦੀ ਸੋਝੀ ਲਵੋ। ਰਾਜਾ ਸਾਹਿਬ ਬਿਆਨ ਕਰਦੇ ਹਨ ਕਿ ਸੂਖਮ ਦੀ ਸਾਰ ਤਦ ਪਤਾ ਲੱਗਦੀ ਹੈ ਜਦੋਂ ਬੁੱਧੀ ਹੀ ਸੂਖਮ ਹੋਵੇ। ਇਸ ਸਵਈਏ ਦਾ ਕੀ ਅਰਥ ਹੈ, ਸਾਨੂੰ ਹਜ਼ੂਰ ਪਾਤਸ਼ਾਹ ਸਮਝਾ ਰਹੇ ਹਨ। ਤੁਸੀਂ ਜੋ ਦੂਰ ਦੁਰਾਡੇ ਤੀਰਥਾਂ 'ਤੇ ਜਾ ਕੇ ਉਸ ਪਰਮਾਤਮਾ ਨੂੰ ਖੋਜਦੇ ਫਿਰਦੇ ਹੋ, ਜੰਗਲਾਂ ਦੇ ਵਿੱਚ ਤੁਸੀਂ ਜਾ ਕੇ ਖੋਜਦੇ ਫਿਰਦੇ ਹੋ, ਉਹ ਪਰਮਾਤਮਾ ਤੁਹਾਡੇ ਅੰਦਰ ਹੀ ਸਮਾਇਆ ਹੋਇਆ ਹੈ। ਜਦੋਂ ਤੁਸੀਂ ਨਾਮ ਦੇ ਅਭਿਆਸ ਵਿੱਚ ਜੁੜ ਜਾਵੋਗੇ, ਉਸ ਪਰਮਾਤਮਾ ਦੇ ਨਾਮ ਸਿਮਰਨ ਦੇ ਅਭਿਆਸ ਵਿੱਚ ਜੁੜ ਕੇ ਉਸ ਪਰਮਾਤਮਾ ਦਾ ਨਾਮ ਸਿਮਰਨ ਭਜਨ ਬੰਦਗੀ ਕਰੋਗੇ, ਸ਼ਬਦ ਦਾ ਅਭਿਆਸ ਕਰੋਗੇ, ਫਿਰ ਤੁਹਾਨੂੰ ਕਿਤੇ ਵੀ ਤੀਰਥਾਂ 'ਤੇ, ਜੰਗਲਾਂ ਦੇ ਵਿੱਚ ਜਾ ਕੇ ਉਸ ਪਰਮਾਤਮਾ ਦਾ ਨਾਮ ਜਪਣ ਦੀ ਲੋੜ ਨਹੀਂ। ਫਿਰ ਤੁਹਾਨੂੰ ਪਰਮਾਤਮਾ ਤੁਹਾਡੇ ਘਰ ਬੈਠ ਕੇ ਹੀ ਤੁਹਾਨੂੰ ਉਸ ਦੀ ਪ੍ਰਾਪਤੀ ਹੋ ਜਾਵੇਗੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਦੀ ਕਥਾ ਵਿਚਾਰ ਦੇ ਵਿੱਚ ਜੇਕਰ ਦਾਸ ਵੱਲੋਂ ਕੁਝ ਗਲਤ ਬਚਨ ਬੋਲ ਗਏ ਹੋਣ ਤੇ ਦਾਸ ਨੂੰ ਅਣਜਾਣ ਬੱਚੇ ਸਮਝ ਕੇ ਮਾਫ ਕਰਨਾ ਜੀ। ਜਿਨ੍ਹਾਂ ਨੇ ਓੰਕਾਰ ਨਿਰੰਕਾਰ ਰਾਜਾ ਸਾਹਿਬ ਜੀ ਪੇਜ ਲਾਈਕ ਫੋਲੋ ਨਹੀਂ ਕੀਤਾ, ਉਹ ਲਾਈਕ ਅਤੇ ਫੋਲੋ ਕਰ ਲੈਣ ਅਤੇ YouTube channel ਨੂੰ ਸਬਸਕ੍ਰਾਈਬ ਵੀ ਕਰ ਦੇਣ। Jai Raja Sahib Ji। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।